ਚਲੋ।
ਨਹੀਂ ਯਾਰ, ਗੱਲ ਕੀਤੀ ਹੈ ਭਾਜੀ।
ਕੁੜੀਆਂ ਛੇੜਨ ਦਿਆ ਏ। ਵੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਜੇ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰੇ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ ਹੋ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ ਲੈ ਕੇ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ ਤੇਰੀ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦੀ ਵੀਡੀਓ ਬਣਾਈ ਵਿੱਚ।
ਹੋਇਆ
ਆ ਵੀ ਆ ਵੀ ਆ।
ਕੇ ਫੋਟੋ ਵੇਖ।
ਲੈ ਕੇ ਆਇਆ
ਬੰਦੇ ਨੇ ਬਸ ਐਵੇਂ ਤੁਸੀਂ ਤਾਂ ਉਹਨੂੰ ਫਰਾਡ ਬਣਾਈ ਆ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਇਆ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ ਓਏ? ਕਿੰਨੀ ਪੇਮੈਂਟ ਹੈਗੀ ਆ?
ਤਿੰਨ ਹਜ਼ਾਰ ਰੁਪਏ ਕਰਕੇ ਲੈ ਕੇ ਆਇਆ।
ਉਹ ਨੌਕਰੀ ਕਰਦਾ ਬੱਚੇ
ਮੇਰਾ ਮੇ ਕੰਮ ਹੀ ਮੇਰਾ ਇਹੋ ਆ।
ਪੇਮੈਂਟ ਦੇ ਲਗਾ ਤੂੰ ਯਾਰ ਦੱਸ, ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਉਹਨਾਂ ਨੂੰ ਬਣਾਈ ਦੀ?
ਦੇ ਪੇਮੈਂਟ। ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗੇ ਦੇ ਵਪਾਰ ਦਾ ਧੰਦਾ ਹੋ ਰਿਹਾ।
ਨਹੀਂ, ਮੇਰਾ ਭਰਾ ਵਿਆਹ ਹੈ ਬਸ।
ਚਲੋ।
ਕੁੜੀਆਂ ਛੇੜਨ ਦਿਆ ਏ।
ਗੱਲ ਕੀਤੀ ਹੈ ਭਾਜੀ।
ਵੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਜੇ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰੇ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ ਹੋ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ ਲੈ ਕੇ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ ਤੇਰੀ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੇ ਨਾਲ ਓਏ, ਸਾਲਾ ਬੰਦੇ ਦੀ ਵੀਡੀਓ ਬਣਾਈ ਵਿੱਚ।
ਆ ਵੀ ਆ ਵੀ ਆ।
ਕੇ ਫੋਟੋ ਵੇਖ।
ਲੈ ਕੇ ਆਇਆ
ਬੰਦੇ ਨੇ ਬਸ ਐਵੇਂ ਤੁਸੀਂ ਤਾਂ ਉਹਨੂੰ ਫਰਾਡ ਬਣਾਈ ਆ। ਦੱਸੋ ਦੱਸੋ, ਕਿਹੜੇ ਕਮਰਾ ਲਿੱਤਾ ਉਹਨਾਂ ਨੇ?
ਬੱਸ ਸਟੈਂਡ ਤੋਂ ਲੈ ਕੇ ਆਇਆ, ਠੀਕ ਆ ਨਾ?
ਕਿੰਨੀ ਪੇਮੈਂਟ ਹੈਗੀ ਆ ਓਏ? ਕਿੰਨੀ ਪੇਮੈਂਟ ਹੈਗੀ ਆ?
ਤਿੰਨ ਹਜ਼ਾਰ ਰੁਪਏ ਕਰਕੇ ਲੈ ਕੇ ਆਇਆ।
ਆਰਐਮਸੀ ਪਲਾਂਟ ਤੇ
ਉਹ ਨੌਕਰੀ ਕਰਦਾ ਬੱਚੇ
ਮੇਰਾ ਮੇ ਕੰਮ ਹੀ ਮੇਰਾ ਇਹੋ ਆ।
ਪੇਮੈਂਟ ਦੇ ਲਗਾ ਤੂੰ ਯਾਰ ਦੱਸ, ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਉਹਨਾਂ ਨੂੰ ਬਣਾਈ ਦੀ?
ਦੇ ਪੇਮੈਂਟ। ਯਾਰ, ਇਹਨੇ ਲੈ ਕੇ
ਆ ਸੈਲੀਬ੍ਰੇਸ਼ਨ ਲੱਗੇ ਦੇ ਵਪਾਰ ਦਾ ਧੰਦਾ ਹੋ ਰਿਹਾ।
ਨਹੀਂ, ਮੇਰਾ ਭਰਾ ਵਿਆਹ ਹੈ ਬਸ।
ਚਲੋ।
ਕੁੜੀਆਂ ਛੇੜਨ ਦਿਆ ਏ।
ਗੱਲ ਕੀਤੀ ਹੈ ਭਾਜੀ।
ਵੇਖੋ, ਇਹ ਕੁੜੀਆਂ ਜ਼ਬਰਦਸਤੀ ਕਰਨ ਦਿਆ ਜੇ, ਵੇਖੋ।
ਓਏ, ਉਹਦਾ ਨਾ ਖੋਲੀ ਫੋਨ ਕਿਤੇ।
ਓਏ ਓਏ, ਰੁਕ ਜਾ।
ਤੇ ਚੋਰ ਨਹੀਂ ਆਇਆ, ਇੰਨੀ ਦੂਰੋਂ ਲੈ ਕੇ ਆਇਆ।
ਕੋਈ ਨਹੀਂ।
ਇੱਧਰ ਇੱਧਰ।
ਥਾਣੇ ਖੜੋ ਮਾਰੇ।
ਥਾਣੇ ਫੜੋ ਫੜੋ ਫੜੋ।
ਇਹਦੇ ਨਾਲ ਗੱਲ ਹੋਈ ਹੈ ਮੇਰੀ ਜਦੋਂ।
ਕਿੰਨਾ ਤੇਰੇ ਨਾਲ ਕੀ ਤੇਰੀ ਗੱਲ ਹੋਈ?
ਮਿਲਿਆ ਨੂੰ।
ਤੂੰ ਮੇਰੇ ਨਾਲ ਚੱਲ।
ਗੱਲ ਕਰਦੇ ਪਏ ਹੋ।
ਤੂੰ ਕਾਦੀ ਗੱਲ ਹੋਈ ਆ?
ਕੀ ਗੱਲ ਤੇਰੀ? ਕੀ ਗੱਲ ਹੋਈ?
ਠੀਕ ਆ ਨਾ, ਮੈਨੂੰ ਲੈ ਕੇ
ਕੀ ਗੱਲ ਹੋਈ?
ਕਾਦੀ ਗੱਲ ਹੋਈ ਆ?
ਤੂੰ ਜਾਣਦੀ ਸਾਨੂੰ ਕੌਣ?
ਮੈਂ ਕੀ ਗਲਤ ਕੀਤਾ ਹੈ? ਮੇਰਾ ਹੱਥ ਛੱਡੋ ਪਹਿਲਾਂ।
ਪਹਿਲਾਂ ਗੱਲ ਕਰ ਤੂੰ ਤੇ ਦੱਸ।
ਮੈਂ ਮੈਂ ਕੀ ਗਲਤ ਕੀਤਾ ਹੈ?
ਕੀ ਗੱਲ ਹੋਈ ਤੇਰੀ?
ਕੋਈ ਗਲਤ ਕੀਤਾ ਮੈਂ?
ਗੱਲ ਕਾਦੀ ਹੋਈ ਤੇਰੀ?
ਨਹੀਂ, ਸਾਡੇ ਬੰਦੇ ਦੀ ਨਾ ਹੋਵੇ ਸਾਲਾ ਬੰਦੇ ਦੀ ਵੀਡੀਓ ਬਣਾਈ ਆਪਣੇ ਵਿੱਚ।
ਆ ਵੀ ਆ ਵੀ ਆ।
ਕਮਰਾ ਲਿੱਤਾ ਨਹੀਂ ਉਹਨਾਂ ਬੰਦੇ ਨੇ।
ਦੂਰੋਂ ਮੈਨੂੰ ਬੱਸ ਨਹੀਂ, ਬੱਸ ਸਟੈਂਡ ਤੋਂ ਲੈ ਕੇ ਆਇਆ, ਬੱਸ ਸਟੈਂਡ ਤੋਂ ਲੈ ਕੇ ਆਇਆ, ਠੀਕ ਹੈ ਨਾ?
ਐਵੇਂ ਤੁਸੀਂ ਤੁਹਾਨੂੰ ਫਰਾਡ ਬਣਾਈ ਆ ਰਹੇ। ਤੇ ਦੱਸੋ ਦੱਸੋ ਕਿਹੜੇ ਕਮਰਾ ਲਿੱਤਾ ਉਹਨਾਂ ਨੇ? ਕਿੱਥੋਂ ਲੈ ਗਿਆ ਬੱਸ ਸਟੈਂਡ ਤੋਂ?
ਕਿੰਨੀ ਪੇਮੈਂਟ ਹੈਗੀ ਆ?
ਐਸੀ ਗੱਲ ਨਹੀਂ ਕੀਤੀ,
ਓਏ, ਕਿੰਨੀ ਪੇਮੈਂਟ ਹੈਗੀ ਆ?
ਤੇ ਫੇਰ
ਤਿੰਨ ਹਜ਼ਾਰ ਰੁਪਏ ਕਰਕੇ ਲੈ ਕੇ ਆਇਆ ਹੈ।
ਤੇ ਲੈ ਕੇ ਤੇ ਕੋਈ ਗੱਲ ਨਹੀਂ, ਲੈ ਮੈਂ ਲਿਆ, ਗੱਲ ਹੈਗੀ ਭਾਜੀ।
ਤੇ
ਉਹ ਨੌਕਰੀ ਕਰਦਾ ਭਾਜੀ ਗੱਡੀ।
ਮੇਰਾ ਮੇ ਕੰਮ ਹੀ ਮੇਰਾ ਇਹੋ ਆ।
ਦੇ ਪੇਮੈਂਟ।
ਤੂੰ ਯਾਰ ਦੱਸ।
ਕਿਸ ਚੀਜ਼ ਦੀ ਪੇਮੈਂਟ ਦੇ ਤੂੰ ਐਵੇਂ?